ਸਤਨਾਮ ਵਾਹਿਗੁਰੂ ਸਾਹਿਬ ਜੀ। ਗਉੜੀ ਬੈਰਾਗਣ ਮਹਿਲਾ ਚੌਥਾ। ਜਿਉ ਜਨਨੀ ਗਰਭ ਪਾਲਤੀ ਸੁਤ ਕੀ ਕਰ ਆਸਾ। ਵੱਡਾ ਹੋਏ ਧਨ ਖਾਟ ਦੇ ਕਰ ਭੋਗ ਬਿਲਾਸਾ। ਤਿਉ ਹਰ ਜਨ ਪ੍ਰੀਤ ਹਰ ਰਾਖਦਾ ਦੇ ਆਪ ਹਥਾਸਾ। ਮੇਰੇ ਰਾਮ ਮੈਂ ਮੂਰਖ ਹਰ ਰਾਖ ਮੇਰੇ ਗੁਸਈਆ। ਜਨ ਕੀ ਉਪਮਾ ਤੁਝੈ ਵਡਈਆ। ਰਹਾਉ। ਮੰਦਰ ਘਰ ਆਨੰਦ ਹਰ ਹਰ ਜਸ ਮਨ ਭਾਵੈ। ਸਭ ਰਸ ਮੀਠੇ ਮੁਖ ਲਗੇ ਜਾਂ ਹਰ ਗੁਣ ਗਾਵੈ। ਹਰ ਜਨ ਪਰਵਾਰ ਸਧਾਰ ਹੈ ਇੱਕੀ ਕੁੱਲੀ ਸਭ ਜਗਤ ਛਡਾਵੈ। ਜੋ ਕਿਛ ਕੀਆ ਸੋ ਹਰ ਕੀਆ ਹਰ ਕੀ ਵਡਿਆਈ। ਹਰ ਜੀ ਤੇਰੇ ਤੂੰ ਵਰਤਦਾ ਹਰ ਪੂਜ ਕਰਾਈ। ਹਰ ਭਗਤ ਭੰਡਾਰ ਲਹਾਇਂਦਾ ਆਪੇ ਵਰਤਾਈ। ਲਾਲਾ ਹਾਟ ਬਿਹਾਜਿਆ ਕਿਆ ਤਿਸ ਚਤਰਾਈ। ਜੇ ਰਾਜ ਬਹਾਲੇ ਤਾਂ ਹਰ ਗੁਲਾਮ ਘਾਸੀ ਕੋ ਹਰ ਨਾਮ ਕਢਾਈ। ਜਨ ਨਾਨਕ ਹਰ ਕਾ ਦਾਸ ਹੈ ਹਰ ਕੀ ਵਡਿਆਈ। ਜਨ ਨਾਨਕ ਹਰ ਕਾ ਦਾਸ ਹੈ ਹਰ ਕੀ ਵਡਿਆਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ ਇੱਕ ਸੌ ਪੈਂਹਠ ਅਤੇ ਇੱਕ ਸੌ ਛਿਆਹਠ ਦੇ ਉੱਪਰ ਅੰਕਿਤ ਹੈ।
ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਬਖਸ਼ਿਸ਼ ਕਰ ਰਹੇ ਆ। ਮੇਰੇ RAM ਮੈਂ ਮੂਰਖ, ਹਰ ਰਾਖ ਮੇਰੇ ਗੁਸਈਆ। ਉਹ ਧਰਤੀ ਦਾ ਮਾਲਕ, ਸ੍ਰਿਸ਼ਟੀ ਦਾ ਮਾਲਕ। ਦੇਖੋ ਇੱਥੇ ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਆਪਣੀ ਨਿਮਰਤਾ ਔਰ ਸਾਨੂੰ ਜੀਵਨ ਦਾ ਢੰਗ ਜਿਹੜਾ ਹੈ ਸਤਿਗੁਰੂ ਮਹਾਰਾਜ ਬਖਸ਼ਿਸ਼ ਕਰ ਰਹੇ, ਕਿਉਂਕਿ ਜੋ ਸਤਿਗੁਰੂ ਨੇ ਕਿਹਾ ਉਹਨੂੰ ਜੀਵਨ ਦੇ ਵਿੱਚ ਪ੍ਰੈਕਟੀਕਲ ਕਰਕੇ ਦਿਖਾਇਆ। ਉਹ ਸਮਾਂ ਸੀ ਜਿੱਦਣ ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰੂ ਕਹਾਵੇ, ਗੁਰਤਾ ਗੱਦੀ ਤੇ ਬਿਰਾਜਮਾਨ ਹੋਏ ਤੇ ਸਾਧ ਸੰਗਤ ਜੀ ਸਤਿਗੁਰੂ ਦੇ ਬਚਨ ਸਨ। ਗੁਰੂ ਅਮਰਦਾਸ ਜੀ ਨੂੰ ਬੇਨਤੀ ਕਰਦੇ ਆ, ਕਹਿੰਦੇ ਹੇ ਪਾਤਸ਼ਾਹ ਜੀ, ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ, ਸਾ ਬਿਧ ਤੁਮ ਹਰ ਜਾਣੋ ਆਪੇ, ਹਮ ਰੁਲਤੇ ਫਿਰਤੇ ਕੋਈ ਬਾਤ ਨ ਪੂਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਧੰਨ ਧੰਨ ਗੁਰ ਨਾਨਕ ਜਨ ਕੇਰਾ, ਜਿਤ ਮਿਲਿਆ ਚੂਕੇ ਸਭ ਸੋਗ ਸੰਤਾਪ। ਮੇਰੇ RAM ਮੈਂ ਮੂਰਖ, ਹਰਾਖ ਮੇਰੇ ਗੁਸਈਆ। ਜਨ ਕੀ ਉਪਮਾ ਤੁਝੈ ਵਡਈਆ। ਇਹ ਸਤਿਗੁਰੂ ਜਿਹੜੀ ਜਨ ਦੀ ਉਪਮਾ ਹੈ ਨਾ, ਜੇ ਕੋਈ ਕਿਸੇ ਜਨ ਦੀ ਉਸਤਤ ਕਰਦਾ ਹੈ, ਇਹ ਸਤਿਗੁਰੂ ਤੇਰੀ ਵਡਿਆਈ ਹੈ। ਜਨ ਕੀ ਉਪਮਾ ਤੁਝੇ ਵਡਈਆ, ਕਿਉਂਕਿ ਤੇਰੀ ਵਡਿਆਈ ਤੂੰ ਜਾਣਦਾ। ਸਤਿਗੁਰ ਦੇ ਬਚਨ ਆ, ਕਹਿੰਦੇ ਤੇਰੀ ਵਡਿਆਈ ਤੂੰ ਹੈ ਜਾਣਦਾ, ਤੁਧ ਜੇਵੜ ਅਵਰ ਨਾ ਕੋਈ, ਤੁਧ ਜੇਵੜ ਹੋਰ ਸ਼ਰੀਕ ਹੋਵੇ ਤਾਂ ਆਖੀਏ, ਤੁਧ ਜੇਵੜ ਤੂੰ ਹੈ ਹੋਈ। ਗੁਰੂ ਅਰਜਨ ਸਾਹਿਬ ਜੀ ਮਹਾਰਾਜ ਕਿੰਨੀ ਸੋਹਣੀ ਅਰਦਾਸ ਕਰਦੇ ਆ, ਕਹਿੰਦੇ ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਇਹ ਸਤਿਗੁਰੂ ਜਿੰਦ ਵੀ ਤੇਰੀ ਹੈ, ਸਰੀਰ ਵੀ ਤੇਰਾ।
ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੇ ਮੇਰੇ। ਜੇ ਕਿਸੇ ਬਾਣੀ ਪੜ੍ਹਨ ਵਾਲੇ ਦੀ ਕੋਈ ਉਸਤਤ ਕਰਦਾ ਹੈ ਤੇ ਉਸਤਤ ਉਹਦੀ ਨਹੀਂ ਹੈ, ਸਤਿਗੁਰੂ ਦੀ ਉਸਤਤ ਹੈ। ਗੁਰੂ ਰਾਮਦਾਸ ਜੀ ਸਮਝਾ ਰਹੇ ਆ, ਕਹਿੰਦੇ ਜਨ ਕੀ ਉਪਮਾ ਤੁਝਹਿ ਵਡਿਆਈ, ਜਨ ਕੀ ਉਪਮਾ ਤੁਝੇ ਵਡਈਆ। ਹੇ ਸਤਿਗੁਰੂ ਤੇਰੀ ਵਡਿਆਈ ਹੈ। ਮੇਰੇ RAM ਮੈਂ ਮੂਰਖ ਹਰ ਰਾਖ ਮੇਰੇ ਗੁਸਈਆ, ਜਨ ਕੀ ਉਪਮਾ ਤੁਝੇ ਵਡਈਆ। ਰਹਾਉ। ਆਰੰਭ ਦੇ ਵਿੱਚ ਸਤਿਗੁਰੂ ਜੀ ਉਦਾਹਰਨ ਦੇ ਰਹੇ ਆ, ਕਹਿੰਦੇ ਜਿਉ ਜਨਨੀ ਗਰਭ ਪਾਲਤੀ ਸੁਤ ਕੀ ਕਰ ਆਸਾ। ਜਿਉ ਜਿਵੇਂ, ਜਨਨੀ ਭਾਵ ਮਾਂ, ਗਰਭ ਦੇ ਵਿੱਚ ਆਪਣੇ ਬੱਚੇ ਨੂੰ ਪਾਲਦੀ ਹੈ, ਕਠਿਨਾਈ ਕਸ਼ਟ ਸਹਿੰਦੀ ਹੈ। ਜਿਉ ਜਨਨੀ ਗਰਭ ਪਾਲਤੀ, ਪਰ ਆਸ ਹੈ ਉਹਨੂੰ, ਸੁਤ ਕੀ ਕਰ ਆਸਾ। ਉਹ ਚਾਹੁੰਦੀ ਹੈ ਕਿ ਹੇ ਪ੍ਰਮਾਤਮਾ ਮੈਨੂੰ ਪੁੱਤਰ ਮਿਲ ਜਾਏ। ਜਿਉ ਜਨਨੀ ਗਰਭ ਪਾਲਤੀ ਸੁਤ ਕੀ ਕਰ ਆਸਾ, ਵੱਡਾ ਹੋਏ ਧਨ ਖਾਟ ਦੇ ਕਰ ਭੋਗ ਬਿਲਾਸਾ। ਵੱਡਾ ਹੋਏਗਾ, ਸਾਨੂੰ ਧਨ ਇਕੱਠਾ ਕਰਕੇ ਦੇਗਾ, ਸਾਨੂੰ ਪੈਸੇ ਲਿਆ ਕੇ ਦੇਗਾ। ਵੱਡਾ ਹੋਏ ਧਨ ਖਾਟ ਦੇ ਕਰ ਭੋਗ ਬਿਲਾਸਾ। ਅਸੀਂ ਫਿਰ ਸੁੱਖ ਆਨੰਦ ਮਾਣਾਂਗੇ, ਖੁਸ਼ੀਆਂ ਮਾਣਾਂਗੇ। ਕਹਿੰਦੇ ਜਿੱਦਾਂ ਮਾਂ ਬੱਚੇ ਤੇ ਆਸ ਰੱਖਦੀ ਹੈ, ਇਸੇ ਤਰ੍ਹਾਂ ਪ੍ਰਮਾਤਮਾ ਵੀ ਆਪਣੇ ਪਿਆਰਿਆਂ ਨਾਲ ਪਿਆਰ ਕਰਦਾ ਹੈ। ਤਿਉ ਹਰ ਜਨ ਪ੍ਰੀਤ ਹਰ ਰਾਖਦਾ। ਇਸੇ ਤਰ੍ਹਾਂ ਅਕਾਲ ਪੁਰਖ ਪਰਮੇਸ਼ਰ ਜਿਹੜਾ ਹਰੀ ਜਿਹੜਾ ਆਪਣੇ ਜਨ ਨਾਲ ਪ੍ਰੀਤ ਕਰਦਾ ਹੈ। ਤਿਉ ਹਰ ਜਨ ਪ੍ਰੀਤ ਹਰ ਰਾਖਦਾ ਦੇ ਆਪ ਹਥਾਸਾ। ਹੈ ਤਾਂ ਅਰਥ ਇਹਦਾ ਹੱਥ, ਪਰ ਉਹਦੀ ਕਾਵਿ ਰਚਨਾ ਨੂੰ ਪੂਰਾ ਕਰਨ ਵਾਸਤੇ ਜਿਸ ਤਰ੍ਹਾਂ ਵੀ ਸ਼ਬਦ ਆਇਆ ਬਿਲਾਸਾ, ਫਿਰ ਦੂਸਰਾ ਆਏਗਾ ਹਿਥਾਸਾ। ਉਹ ਹੱਥ ਦੇ ਕੇ ਆਪਣੇ ਜਨ ਦੀ ਪ੍ਰਤਪਾਲਣਾ ਕਰਦਾ ਹੈ। ਇਹ ਸਤਿਗੁਰੂ ਮੈਨੂੰ ਨਹੀਂ ਪਤਾ, ਕਹਿੰਦੇ ਮੈਂ RAM ਮੈਂ ਮੂਰਖ ਹਰਾਖ ਮੇਰੇ ਗੁਸਈਆ। ਕਿ ਹੇ ਸਤਿਗੁਰੂ ਤੂੰ ਰੱਖ, ਮੈਂ ਤਾਂ ਮੂਰਖ ਹਾਂ। ਗੁਰੂ ਰਾਮਦਾਸ ਜੀ ਦੇ ਬਚਨ ਕਹਿੰਦੇ ਹਉ ਮੂਰਖ ਕਾਰੇ ਲਾਈਆਂ ਨਾਨਕ ਹਰ ਕੰਮੇ, ਹਮ ਮੂਰਖ ਮੁਗਧ ਸਰਨਾਗਤੀ। ਅੱਜ ਸਤਿਗੁਰੂ ਅਸੀਂ ਮੂਰਖ ਹਾਂ, ਤੇਰੀ ਸ਼ਰਨ ਵਿੱਚ ਆਏ।
ਸਾਨੂੰ ਕੁਝ ਨਹੀਂ ਪਤਾ, ਇਹ ਸਿਰਫ ਕਹਿਣ ਕਰਕੇ ਨਹੀਂ, ਉਹਨੂੰ ਕਰਕੇ ਜੀਵਨ ਵਿੱਚ ਦਿਖਾ ਰਹੇ। ਜਨ ਕੀ ਉਪਮਾ ਤੁਝੇ ਵਡਈਆ, ਕਿ ਹੇ ਸਤਿਗੁਰੂ, ਜਿਹੜੀ ਜਨ ਦੀ ਉਪਮਾ ਹੈ ਨਾ, ਉਸਤਤ ਹੈ, ਇਹ ਤੇਰੀ ਵਡਿਆਈ ਹੈ। ਰਹਾਉ। ਮੰਦਰ ਘਰ ਆਨੰਦ ਹਰ, ਹਰ ਜਸ ਮਨ ਭਾਵੈ। ਜਦੋਂ ਹਰੀ ਨੂੰ ਸਾਡਾ ਕੀਤਾ ਹੋਇਆ ਜਸ ਔਰ ਹਰੀ ਦਾ ਜਸ ਸਾਨੂੰ ਮਨ ਵਿੱਚ ਭਾਉਂਦਾ ਹੈ, ਸਾਡੇ ਮੰਦਰ ਵਿੱਚ, ਸਾਡੇ ਘਰ ਦੇ ਵਿੱਚ ਆਨੰਦ ਹੀ ਆਨੰਦ ਹੈ। ਮੰਦਰ ਘਰ ਆਨੰਦ ਹਰ, ਹਰ ਜਸ ਮਨ ਭਾਵੈ। ਜਦੋਂ ਸਾਨੂੰ ਚੰਗਾ ਲੱਗਦਾ ਹੈ, ਕਿਉਂਕਿ ਬਹੁਤ ਮੁਸ਼ਕਲ ਹੁੰਦੀ ਹੈ ਪਰਮਾਤਮਾ ਦਾ ਨਾਮ ਚੰਗਾ ਲੱਗਣਾ, ਤੇ ਕਈਆਂ ਨੂੰ ਬੜਾ ਔਖਾ ਜਿਹਾ ਲੱਗਦਾ ਹੈ। ਤੇ ਸਤਿਗੁਰੂ ਮਹਾਰਾਜ ਕਹਿੰਦੇ ਨਾਮ ਪ੍ਰਭੂ ਕਾ ਲਾਗਾ ਮੀਠਾ, ਜਿਹਨੂੰ ਪ੍ਰਭੂ ਦੀ ਗੱਲ ਚੰਗੀ ਲੱਗਦੀ ਹੈ, ਅਕਾਲ ਪੁਰਖ ਪਰਮੇਸ਼ਰ ਦੀ ਰਹਿਮਤ ਹੁੰਦੀ ਹੈ। ਮੰਦਰ ਘਰ ਆਨੰਦ ਹਰ, ਹਰ ਜਸ ਮਨ ਭਾਵੈ। ਉਹਨੂੰ ਮਨ ਦੇ ਵਿੱਚ ਹਰੀ ਦਾ ਜਸ ਭਾਉਂਦਾ ਹੈ, ਉਹਦੇ ਮੰਦਰ ਦੇ ਵਿੱਚ, ਉਹਦੇ ਘਰ ਦੇ ਹਿਰਦੇ ਘਰ ਦੇ ਵਿੱਚ ਆਨੰਦ ਹੀ ਆਨੰਦ। ਕਿਉਂਕਿ ਸਤਿਗੁਰੂ ਨੇ ਕਿਹਾ ਕਿ ਇੱਕ ਬਿਲਡਿੰਗ ਹੀ ਕਿਤੇ ਗੁਰਦੁਆਰਾ ਨਾ ਹੋਵੇ, ਹਰੇਕ ਬਿਲਡਿੰਗ ਜਿਹੜੀ ਹੈ ਉਹ ਗੁਰੂ ਘਰ ਬਣ ਜਾਏ। ਘਰ ਘਰ ਅੰਦਰ ਧਰਮਸ਼ਾਲ ਹੋਵੇ ਕੀਰਤਨ ਸਦਾ ਬਸੋ। ਬਾਣੀ ਤੋਂ ਹੀ ਹੈ। ਜਦੋਂ ਅਸੀਂ ਪੜ੍ਹਦੇ ਹਾਂ, ਜਦੋਂ ਅਸੀਂ ਬਾਣੀ ਨਾਲ ਜੁੜਦੇ ਹਾਂ, ਤੇ ਉਹ ਘਰ ਜਿਹੜਾ ਫਿਰ ਘਰ ਨਹੀਂ ਰਹਿੰਦਾ, ਉਹ ਘਰ ਵੀ ਧਰਮਸ਼ਾਲ ਬਣ ਜਾਂਦਾ ਹੈ। ਤੇ ਜਿਨ੍ਹਾਂ ਨੂੰ ਹਰੀ ਦਾ ਜਸ ਮਨ ਵਿੱਚ ਚੰਗਾ ਲੱਗਦਾ, ਕਲੇਸ਼ ਖਤਮ ਹੋ ਜਾਂਦਾ ਹੈ, ਅਕਾਲ ਪੁਰਖ ਦੀ ਰਹਿਮਤ ਹੋ ਜਾਂਦੀ ਹੈ, ਬਖਸ਼ਿਸ਼ ਹੋ ਜਾਂਦੀ। ਮੰਦਰ ਘਰ ਆਨੰਦ ਹਰ, ਹਰ ਜਸ ਮਨ ਭਾਵੈ। ਸਭ ਰਸ ਮਿੱਠੇ ਮੁਖ ਲੱਗੇ, ਜਾਂ ਹਰ ਗੁਣ ਗਾਵੈ। ਉਹਨਾਂ ਨੂੰ ਫਿਰ ਕੋਈ ਚੀਜ਼ ਮਾੜੀ ਨਹੀਂ ਲੱਗਦੀ, ਸਭ ਕੁਝ ਮਿੱਠਾ ਲੱਗਦਾ, ਚੰਗਾ ਲੱਗਦਾ। ਜੋ ਪ੍ਰਮਾਤਮਾ ਕਰਦਾ ਉਹਨਾਂ ਨੂੰ ਚੰਗਾ ਲੱਗਦਾ, ਕਿਉਂਕਿ ਉਹਨਾਂ ਨੂੰ ਪਤਾ ਹੈ ਆਪੇ ਹਰ ਇੱਕ ਰੰਗ ਹੈ, ਆਪੇ ਬਹੁ ਰੰਗੀ, ਜੋ ਤਿਸ ਭਾਵੇ ਨਾਨਕਾ ਸਾਈ ਗੱਲ ਚੰਗੀ। ਉਹ ਪਰਮੇਸ਼ਰ ਅਕਾਲ ਪੁਰਖ ਦੇ ਬਣ ਜਾਂਦੇ, ਉਹਨਾਂ ਨੂੰ ਸਾਰੇ ਰਸ ਚੰਗੇ ਲੱਗਦੇ ਆ। ਸਭ ਰਸ ਮਿੱਠੇ ਮੁਖ ਲੱਗੇ। ਜੇ ਦੁੱਖ ਆ ਗਿਆ ਤਾਂ ਵੀ ਉਹਨਾਂ ਨੂੰ ਚੰਗਾ ਲੱਗਦਾ, ਸੁੱਖ ਆ ਗਿਆ ਤਾਂ ਵੀ ਚੰਗਾ ਲੱਗਦਾ। ਉਹਨਾਂ ਨੂੰ ਪਤਾ ਹੈ ਦੁੱਖ ਸੋਖ ਪ੍ਰਭ ਦੇਵਨਹਾਰ, ਅਵਰ ਤਿਆਗ ਤੂੰ ਤਿਸੇ ਚਿਤਾਰ। ਜਿਹਨਾਂ ਦੇ ਮਨ ਦੇ ਵਿੱਚ ਹਰੀ ਦੇ ਗੁਣ ਚੰਗੇ ਲੱਗਦੇ, ਜਿਹੜੇ ਹਰੀ ਦੇ ਗੁਣ ਗਾਉਂਦੇ ਆ, ਉਹ ਲਾਂਭੇ ਨਹੀਂ ਦਿੰਦੇ, ਗਿਲਾ ਨਹੀਂ ਕਰਦੇ, ਪਰਮਾਤਮਾ ਨਾਲ ਰੁੱਸਦੇ ਨਹੀਂ ਹਨ।
ਸਭ ਰਸ ਮਿੱਠੇ ਮੁਖ ਲੱਗੇ ਜਾਂ ਹਰ ਗੁਣ ਗਾਵੇ। ਹਰ ਜਨ ਪਰਵਾਰ ਸਦਾਰ ਹੈ, ਇੱਕੀ ਕੁੱਲੀ ਸਭ ਜਗਤ ਛੜਾਵੇ। ਜਿੱਦਾਂ ਆਪਾਂ ਪੜ੍ਹਦੇ ਹਾਂ, ਰੋਜ਼ ਪੜ੍ਹਦੇ ਹਾਂ, ਮੰਨੈ ਪਰਵਾਰੈ ਸਦਾਰ। ਜਿਹੜਾ ਮੰਨ ਲੈਂਦਾ ਨਾ ਸਾਧ ਸੰਗਤ ਜੀ, ਉਹ ਆਪਣੇ ਪਰਿਵਾਰ ਦਾ ਵੀ ਸੁਧਾਰ ਕਰ ਲੈਂਦਾ, ਉਹ ਸਤਿਗੁਰੂ ਦੇ ਚਰਨਾਂ ਨਾਲ ਜੋੜ ਲੈਂਦਾ। ਬਹੁਤ ਭਾਗਾਂ ਵਾਲੇ ਪਰਿਵਾਰ ਹੁੰਦੇ ਆ ਜਿਹੜੇ ਜੁੜ ਜਾਂਦੇ ਆ, ਮੰਨ ਲੈਂਦੇ ਸਤਿਗੁਰੂ ਦੀ, ਪਰਮਾਰ ਪਰਮੇਸ਼ਰ ਦੀ ਰਹਿਮਤ ਨੂੰ, ਬਖਸ਼ਿਸ਼ ਨੂੰ ਜੀਵਨ ਦੇ ਵਿੱਚ ਕਮਾ ਲੈਂਦੇ। ਹਰ ਜਨ ਪਰਿਵਾਰ ਸੁਧਾਰ ਹੈ। ਇਹ ਨਹੀਂ ਕਿ ਕੋਈ ਬਾਹਰੋਂ ਆ ਕੇ ਸਾਨੂੰ ਕੋਈ ਸਿੱਖਿਆ ਦੇਗਾ, ਸੁਧਾਰ ਕਰੇਗਾ। ਅਸੀਂ ਆਪਣੇ ਆਪ ਦਾ ਆਪ ਹੀ ਸੁਧਾਰ ਕਰਨਾ ਹੈ। ਤੇ ਉਹ ਕਿੱਦਾਂ ਕਰਨਾ? ਕਹਿੰਦੇ ਜਦੋਂ ਅਸੀਂ ਉਹਦੀ ਗੱਲ ਨੂੰ ਜੀਵਨ ਦੇ ਵਿੱਚ ਮੰਨਾਂਗੇ। ਹਰ ਜਨ ਪਰਿਵਾਰ ਸੁਧਾਰ ਹੈ, ਮੰਨੈ ਪਰਵਾਰੇ ਸਦਾਰ, ਮੰਨੇ ਤਰੇ ਤਾਰੇ ਗੁਰ ਸਿੱਖ। ਹੁਣ ਪਰਿਵਾਰ ਹੋਵੇ, ਇੱਕ ਦਾ ਮੂੰਹ ਇੱਧਰ ਨੂੰ ਹੋਵੇ, ਇੱਕ ਦਾ ਮੂੰਹ ਉੱਧਰ ਹੋਵੇ, ਸੱਸ ਨੂੰਹ ਨੂੰ ਨਾ ਬੁਲਾਵੇ, ਨੂੰਹ ਸੱਸ ਨੂੰ ਨਾ ਬੁਲਾਵੇ। ਤੇ ਉੱਦਾਂ ਭਾਵੇਂ ਆਪਾਂ ਅੱਜ ਕੱਲ੍ਹ ਬੜੀਆਂ ਪੋਸਟਾਂ ਲੋਕੀ ਪਾਉਂਦੇ ਆ ਵੀ ਸੱਸ ਮਾਂ ਵਰਗੀ ਹੁੰਦੀ ਹੈ, ਨੂੰਹ ਧੀ ਵਰਗੀ ਹੁੰਦੀ ਹੈ। ਪਰ ਅਸੀਂ ਉਹ ਸਿਰਫ ਅੱਜ ਕੱਲ੍ਹ ਉਹ ਪ੍ਰੈਕਟੀਕਲ ਨਹੀਂ ਨਾ, ਸਿਰਫ ਉਹ ਗੱਲਾਂ ਦੀ ਜੀਵਨ ਦੇ ਵਿੱਚ ਹੋ ਗਈ। ਤੇ ਜੀਵਨ ਦੇ ਵਿੱਚ ਉਹ ਪਰਿਵਾਰ ਸਵਰਗ ਬਣ ਜਾਂਦਾ, ਜਿਨ੍ਹਾਂ ਦੇ ਵਿੱਚ ਆਪਸ ਵਿੱਚ ਤਾਲਮੇਲ ਬਣ ਜਾਂਦਾ, ਵਿਚਾਰ ਮਿਲਦੇ ਆ। ਤੇ ਉਹ ਨਰਕ ਹੈ ਸਾਧ ਸੰਗਤ ਜੀ, ਜਿੱਥੇ ਝਗੜਾ ਹੀ ਝਗੜਾ, ਜਿੱਥੇ ਕਲੇਸ਼ ਹੀ ਕਲੇਸ਼। ਉਹ ਪਰਮੇਸ਼ਰ ਅਕਾਲ ਪੁਰਖ, ਜੇ ਗੁਰੂ ਮਹਾਰਾਜ ਕਹਿੰਦੇ ਭਾਈ ਉਹ ਪਰਮੇਸ਼ਰ ਅਕਾਲ ਪੁਰਖ ਦੇ ਨਾਮ ਨੂੰ ਮੰਨ ਲੈਂਦੇ ਆ ਨਾ, ਤੇ ਕੀ ਹੁੰਦਾ? ਹਰ ਜਨ ਪਰਿਵਾਰ ਸਦਾਰ ਹੈ, ਇੱਕੀ ਕੁੱਲੀ ਸਭ ਜਗਤ ਛਡਾਵੇ। ਸ਼ਬਦ ਬਹੁਤ ਹੀ ਪ੍ਰਚਲਿਤ ਕੀਤਾ ਗਿਆ ਕਿ ਇੱਕੀ ਕੁੱਲਾਂ ਦਾ ਉਧਾਰ ਹੋ ਜਾਏਗਾ। ਤੇ ਮੈਂ ਪੜ੍ਹ ਰਿਹਾ ਸੀ ਤੇ ਇੱਕੀ ਕਿਹੜੀਆਂ ਹੁੰਦੀਆਂ? ਇੱਕ ਸੱਤ ਹੁੰਦੀਆਂ ਨਾਨਕਿਆਂ ਦੀਆਂ, ਸੱਤ ਦਾਦਕਿਆਂ ਦੀਆਂ ਤੇ ਸੱਤ ਸਹੁਰਿਆਂ ਦੀਆਂ, ਚੌਦਾਂ ਤੇ ਸੱਤ ਇੱਕੀ। ਪਰ ਨਾਲੇ ਵੀ ਗੁਰੂ ਮਹਾਰਾਜ ਗੁਰੂ ਰਾਮਦਾਸ ਜੀ ਨੇ ਸਭ ਜਗਤ ਛਡਾਵੈ। ਉਹ ਸਿਰਫ ਆਪਣਾ ਨਹੀਂ, ਉਹ ਤਾਂ ਸਾਰੇ ਹੀ ਪਰਿਵਾਰ ਦਾ ਸੁਧਾਰ ਕਰ ਲੈਂਦਾ, ਉਹ ਜਗਤ ਨੂੰ ਸੇਧ ਦੇਣ ਵਾਲੇ ਬਣ ਜਾਂਦੇ ਆ। ਜੋ ਅਸੀਂ ਕਰਕੇ ਦਿਖਾਵਾਂਗੇ ਨਾ ਬੱਚਿਆਂ ਨੂੰ, ਉਹ ਬੱਚੇ ਕਰਦੇ। ਜੇ ਹੁਣ ਤੁਸੀਂ ਸਾਹਮਣੇ ਬੱਚੇ ਦੇ ਬੋਤਲ ਖੋਲੋਗੇ ਤਾਂ ਉਹ ਵੀ ਅੱਜ ਨਹੀਂ ਤਾਂ ਕੱਲ੍ਹ ਜ਼ਰੂਰ ਖੋਲ੍ਹੇਗਾ। ਜੇ ਕੱਲ੍ਹ ਤੁਸੀਂ ਗੁਟਕਾ ਖੋਲੋਗੇ ਬੱਚੇ ਦੇ ਸਾਹਮਣੇ, ਉਹ ਵੀ ਗੁਟਕਾ ਸਾਹਿਬ ਖੋਲ੍ਹੇਗਾ, ਚਾਹੇ ਉਹ ਨਕਲੀ ਬੈਠ ਕੇ ਪਾਠ ਕਰਦੇ। ਜੋ ਅਸੀਂ ਕਰਕੇ ਦਿਖਾਵਾਂਗੇ, ਉਹ ਬਾਹਰੋਂ ਥੋੜ੍ਹੇ ਸਿੱਖਣ ਜਾਂਦੇ ਆ, ਅਸੀਂ ਸਿਖਾ ਦਿੰਦੇ ਨਾ ਬੱਚਿਆਂ ਨੂੰ, ਇਹਦੇ ਨਾਲ ਗੱਲ ਕਰਨੀ, ਇਹਦੇ ਨਾਲ ਨਹੀਂ ਕਰਨੀ। ਤੇ ਪਰਿਵਾਰ ਦੇ ਵਿੱਚੋਂ ਹੀ ਮਿਲਦਾ ਹੈ। ਤੇ ਮਹਾਰਾਜ ਕਹਿੰਦੇ ਭਾਈ ਇੱਕੀ ਕੁਲਾਂ ਦਾ ਕੀ, ਉਹ ਸਭ ਜਗਤ ਛਡਾਵੈ।
ਹਰ ਜਨ ਪਰਵਾਰ ਸਧਾਰ ਹੈ। ਉਹ ਨਾ ਤਾਂ ਕਿਸੇ ਨੂੰ ਪਤਾ ਹੈ, ਵੈਸੇ ਤਾਂ ਗੁਰਮਤਿ ਨਹੀਂ ਮੰਨਦੀ ਇਹਨਾਂ ਗੱਲਾਂ ਨੂੰ। ਹੁਣ ਸੱਤ ਕੁਲਾਂ ਕਿਹਨੇ ਦੇਖੀਆਂ? ਪੜਦਾਦੇ ਦਾ ਨਾਮ ਨਹੀਂ ਲੋਕਾਂ ਨੂੰ ਪਤਾ, ਬੱਚਿਆਂ ਨੂੰ ਅੱਜ ਕੱਲ੍ਹ ਦਾਦੇ ਦਾ ਨਹੀਂ ਪਤਾ, ਰਹਿੰਦੇ ਨਹੀਂ ਨਾਲ। ਤੇ ਉਹ ਜੀਵਨ ਦੇ ਵਿੱਚ ਕਿੱਥੋਂ ਇੱਕੀ ਕੁਲਾਂ, ਕਿਹੜਾ ਕਿਹੜਾ ਸਹੁਰਾ ਪਰ ਕਿਹੜਾ ਦਾਦਕਾ ਪਰਿਵਾਰ ਤੇ ਕਿਹੜਾ ਨਾਨਕਾ ਪਰਿਵਾਰ। ਤੇ ਅੱਜ ਤਾਂ ਰਿਸ਼ਤੇ ਖਤਮ ਹੋ ਗਏ ਨਾ। ਅੱਗੇ ਰਿਸ਼ਤੇ ਹੁੰਦੇ ਸੀ ਬਾਣੀ ਦੇ ਵਿੱਚ ਉਹਨਾਂ ਦੇ ਨਾਮ, ਰਿਸ਼ਤਿਆਂ ਦੇ ਨਾਂ, ਰਿਸ਼ਤੇ ਖਤਮ ਹੋ ਗਏ। ਜਾ ਕੇ ਤਾਂ ਤੁਹਾਨੂੰ ਆਹ ਰਿਸ਼ਤੇ ਮਿਲਣੇ ਨਹੀਂ ਹਨ, ਰਿਸ਼ਤੇ ਖਤਮ ਹੋ ਗਏ। ਮਾਸੀ ਤਾਂ ਖਤਮ ਹੋ ਗਏ, ਰਿਸ਼ਤੇ ਖਤਮ ਹੋ ਜਾਣੇ। ਕਿੰਨੇ ਰਿਸ਼ਤੇ ਖਤਮ ਹੋ ਗਏ। ਫਿਰ ਅਸੀਂ ਆਪ ਹੀ ਪਹਿਲੋਂ ਖਤਮ ਕਰ ਦਿੱਤੇ। ਉਹ ਮਾਸੜ ਵੀ ਅੰਕਲ, ਫੁੱਫੜ ਵੀ ਅੰਕਲ, ਚਾਚਾ ਵੀ ਅੰਕਲ, ਤਾਇਆ ਵੀ ਅੰਕਲ, ਮਾਸੀ ਵੀ ਆਂਟੀ, ਚਾਚੀ ਵੀ ਆਂਟੀ, ਤੇ ਉਹ ਸਾਰਾ ਤਾਂ ਅਸੀਂ ਆਪ ਅੰਗਰੇਜ਼ ਬਣ ਗਏ। ਤੇ ਜੀਵਨ ਦੇ ਵਿੱਚ ਦੱਸਿਆ ਕੁਛ ਨਹੀਂ। ਪਰ ਜਦੋਂ ਪੜ੍ਹੋਗੇ ਗੁਰਬਾਣੀ ਦੇ ਵਿੱਚ ਨਾਮ ਆਏ ਕਿ ਨਹੀਂ ਆਏ, ਤੇ ਜਦੋਂ ਬਾਣੀ ਦੇ ਵਿੱਚ ਇੱਕ ਇੱਕ ਨਾਮ ਸਤਿਗੁਰ ਨੇ ਦਿੱਤਾ, ਰਿਸ਼ਤੇ ਸਨ। ਤੇ ਮਹਾਰਾਜ ਕਹਿੰਦੇ ਭਾਈ ਇਹਨਾਂ ਨੂੰ ਜੀਂਦੇ ਰੱਖੋ, ਇਹ ਦੱਸੋ ਬੱਚਿਆਂ ਨੂੰ। ਤੇ ਇਹ ਜੀਵਨ ਦੇ ਵਿੱਚ ਉਹ ਪਰਮਾਰ, ਉਹ ਪਰਮੇਸ਼ਰ ਅਕਾਲ ਪੁਰਖ ਦੇ ਨਾਲ ਜਦੋਂ ਜੁੜਦੇ ਆ, ਹਰ ਜਨ ਪਰਵਾਰ ਸਧਾਰ ਹੈ, ਇੱਕੀ ਕੁੱਲੀ ਸਭ ਜਗਤ ਛਡਾਵੇ। ਤੇ ਉਹਨਾਂ ਨੂੰ ਪਤਾ ਹੈ ਜੋ ਕਿਛ ਕੀਆ ਸੋ ਹਰ ਕੀਆ, ਹਰ ਕੀ ਵਡਿਆਈ। ਕਿੰਨੀ ਨਿਰਮਾਣਤਾ ਹੈ ਗੁਰੂ ਰਾਮਦਾਸ ਮਹਾਰਾਜ। ਦੇਖੋ ਨਾ ਕਿੰਨਾ ਨਿਰਮਾਣਤਾ ਵਿੱਚ ਰਹੇ, ਕਿੰਨੇ ਅੱਜ ਉੱਚੇ ਗੁਰੂ ਮਹਾਰਾਜ। ਭਾਵੇਂ ਇਸ ਗੱਲ ਨੂੰ ਅਸੀਂ ਨਹੀਂ ਪ੍ਰਵਾਨ ਕਰਦੇ, ਗੁਰਮਤਿ ਨਹੀਂ ਪ੍ਰਵਾਨ ਕਰਦੀ ਵੀ ਇੱਕ ਗੁਰੂ ਪਾਤਸ਼ਾਹ ਮਹਾਰਾਜ ਨਹੀਂ, ਉਹਨਾਂ ਦੀ ਸਿਫਤ ਹੀ ਹੈ ਪੂਰੇ ਵਰਲਡ ਦੇ ਵਿੱਚ ਗੁਰੂ ਰਾਮਦਾਸ ਮਹਾਰਾਜ। ਬੜਾ ਗੁਰੂ, ਸਾਰੇ ਗੁਰੂ ਬਰਾਬਰ ਹੀ ਹੈ ਨਾ। ਪਰ ਕਿੰਨੀ ਵਡਿਆਈ ਗੁਰੂ ਮਹਾਰਾਜ ਜੀ। ਘਰ ਵੀ ਬਣਾਇਆ ਨਾ ਸਤਿਗੁਰੂ ਜੀ ਨੇ, ਸਾਰੇ ਅੰਮ੍ਰਿਤਸਰ ਸਾਹਿਬ ਤੋਂ ਸਭ ਤੋਂ ਨੀਵੀਂ ਜਗ੍ਹਾ ਤੇ ਬਣਾਇਆ। ਤੁਸੀਂ ਜਾਓ ਲੰਗਰ ਵਾਲੇ ਪਾਸੇ ਜਾਓ, ਘੰਟਾ ਘਰ ਵਾਲੇ ਪਾਸੇ ਜਾਓ, ਆਟਾ ਮੰਡੀ ਵਾਲੇ ਪਾਸੇ ਆਓ, ਅਕਾਲ ਤਖਤ ਸਾਹਿਬ ਵਾਲੇ ਪਾਸੇ ਤੇ ਆਓ, ਨੀਵੇਂ ਪੌੜੀਆਂ ਉਤਰ ਕੇ ਆਉਣਾ ਪੈਂਦਾ। ਕੋਈ ਗੁਰਦੁਆਰਾ, ਕੋਈ ਮੰਦਰ, ਕੋਈ ਸਥਾਨ ਤੁਹਾਨੂੰ ਮਿਲੇਗਾ, ਭਾਵੇਂ ਦੋ ਪੌੜੀਆਂ ਹੋਣ, ਚਾਰ ਹੋਣ, ਅੱਠ ਹੋਣ, ਦਸ ਹੋਣ, ਚੜ੍ਹ ਕੇ ਜਾਂਦੇ ਸਾਰੇ। ਪਰ ਕਿੰਨੀ ਨਿਰਮਾਣਤਾ, ਕਿੰਨੀ ਨਿਰਮਾਣਤਾ ਗੁਰੂ ਰਾਮਦਾਸ ਮਹਾਰਾਜ ਜੀ। ਕੀ ਕਹਿ ਰਹੇ ਆ? ਕਹਿੰਦੇ ਜੋ ਕਿਛ ਕੀਆ ਸੋ ਹਰ ਕੀਆ, ਹਰ ਕੀ ਵਡਿਆਈ। ਮੈਂ ਨਹੀਂ ਕੀਤਾ, ਹੁਣ ਉਸ ਮੇਰੇ ਵਰਗਾ ਕੁਛ ਕਰਦੇ ਅਸੀਂ ਥੋੜ੍ਹੇ ਆ, ਪਰ ਕਰਕੇ ਇਹਨਾਂ ਦੱਸਦੇ। ਗੁਰੂ ਮਹਾਰਾਜ ਕਹਿੰਦੇ ਜੇ ਕੋ ਏਕ ਕਰੇ ਚੰਗਿਆਈ, ਮਨ ਚਿੱਤ ਬਹੁਤ ਬਫਾਵੇ। ਜੇ ਅਸੀਂ ਇੱਕ ਚੰਗਾ ਕੰਮ ਕਰ ਲਏ ਫਿਰ ਲੋਕਾਂ ਨੂੰ ਦੱਸਿਆ, ਏਤੇ ਗੁਣ ਏਤੀਆਂ ਚੰਗਿਆਈਆਂ ਦੇ ਨਾ ਪਛੋਤਾਵੇ। ਉਹ ਇੰਨੇ ਗੁਣ ਆ, ਇੰਨੀਆਂ ਚੰਗਿਆਈਆਂ ਪਰਮੇਸ਼ਰ ਵਿੱਚ ਕਿ ਦੇ ਕੇ ਪਛਤਾਉਂਦਾ ਨਹੀਂ ਹੈ। ਉਹ ਤਾਂ ਕਹਿ ਰਿਹਾ ਜੋ ਕਿਛ ਕੀਆ ਸੋ ਹਰ ਕੀਆ। ਲੜਾਈ ਕਿੱਥੇ ਆ? ਮੈਂ ਕੀਤਾ, ਮੈਂ ਕਰ ਰਿਹਾ। ਘਰ ਦੇ ਵਿੱਚ ਹੋਵੇ ਭਾਵੇਂ ਸਮਾਜ ਵਿੱਚ ਹੋਵੇ, ਕਿੱਥੇ ਵੀ ਲੜਾਈ ਹੁੰਦੀ ਹੈ ਜਦੋਂ ਮੈਂ ਹੁੰਦੀ ਹੈ।
ਮੈਂ ਕਰ ਰਿਹਾ, ਤੇ ਉਹ ਝਗੜਾ ਹੋ ਜਾਂਦਾ। ਤੇ ਆਪਾਂ ਸਾਰੇ ਕਰ ਰਹੇ ਹਾਂ, ਮਿਲ ਕੇ ਕਰ ਰਹੇ ਹਾਂ, ਉਹ ਕਰਵਾ ਰਿਹਾ, ਇਹੀ ਗੱਲ ਖਤਮ ਹੋਏਗੀ, ਉੱਪਰ ਪਰਮਾਤਮਾ ਹੀ ਕਰਾ ਰਿਹਾ, ਤੇ ਸਭ ਖਤਮ ਹੋ ਜਾਏਗਾ। ਜੋ ਕਿਛ ਕੀਆ ਸੋ ਹਰ ਕੀਆ, ਹਰ ਕੀ ਵਡਿਆਈ। ਹਰ ਜੀ ਤੇਰੇ ਤੂੰ ਵਰਤਦਾ, ਹਰ ਪੂਜ ਕਰਾਈ। ਹੇ ਸਤਿਗੁਰੂ, ਸਾਰੇ ਜੀਵ ਤੇਰੇ ਆ, ਤੂੰ ਸਾਰਿਆਂ ਦੇ ਵਿੱਚ ਵਰਤਦਾ ਹੈ ਤੇ ਕਿਰਪਾ ਕਰ ਦਿੰਦਾ। ਸਤਿਗੁਰੂ ਮਹਾਰਾਜ ਸਾਰੇ ਲੋਕਾਂ ਦੀ ਪੂਜਾ ਵੀ ਕਰਾ ਦਿੰਦੇ। ਵੱਖਰੀ ਗੱਲ ਹੈ ਕਿ ਜਿਹੜੇ ਲੋਕ ਫਿਰ ਭੁੱਲ ਜਾਂਦੇ, ਪੂਜਾ ਕਰਾਂਦੇ ਕਰਾਂਦੇ ਆਪੇ ਰੱਬ ਬਣ ਜਾਂਦੇ। ਜਿਨ ਨਾਨਕ ਸਤਿਗੁਰ ਪੂਜਿਆ ਤਿਨ ਹਰ ਪੂਜ ਕਰਾਵਾ। ਗੁਰੂ ਮਹਾਰਾਜ ਕਹਿੰਦੇ ਹਰ ਜੀ ਤੇਰੇ ਤੂੰ ਵਰਤਦਾ, ਹਰ ਪੂਜ ਕਰਾਈ। ਹਰ ਭਗਤ ਭੰਡਾਰ ਲਹਾਇਂਦਾ, ਆਪੇ ਵਰਤਾਈ। ਉਹਨਾਂ ਨੂੰ ਭਗਤੀ ਦੇ ਭੰਡਾਰ ਦਿੰਦਾ ਹੈ ਤੇ ਵਰਤਾਉਣ ਵਾਲਾ ਵੀ ਆਪੇ ਹੈ। ਜੇ ਹੁਣ ਸੋਚੇ ਮੈਂ ਕਰ ਲਿਆ, ਮੈਂ ਵੰਡ ਰਿਹਾ, ਮੈਂ ਸ਼ਬਦ ਦਿੰਦਾ ਤੁਹਾਨੂੰ, ਆਹ ਸ਼ਬਦ ਪੜ੍ਹਿਆ ਕਰੋ, ਤੇ ਫਿਰ ਹੋ ਗਿਆ ਨਾ ਕੰਮ। ਤੇ ਗੁਰੂ ਮਹਾਰਾਜ ਕਹਿੰਦੇ ਉਹ ਵਰਤਾਉਣ ਵਾਲਾ ਵੀ ਆਪੇ ਹੀ। ਹਰ ਭਗਤ ਭੰਡਾਰ ਲਹਾਇਂਦਾ, ਆਪੇ ਵਰਤਾਈ। ਲਾਲਾ ਹਟ ਬਿਹਾਜਿਆ ਕਿਆ ਤਿਸ ਚਤਰਾਈ। ਲਾਲਾ ਕਹਿੰਦੇ ਗੁਲਾਮ, ਹੇ ਸਤਿਗੁਰੂ ਮੈਂ ਤੇਰੇ ਦਰ ਦਾ ਗੁਲਾਮ ਹਾਂ, ਮੈਂ ਤਾਂ ਤੇਰੀ ਹੱਟੀ ਤੇ ਵਿਕ ਗਿਆ ਹਾਂ। ਤੇਰੇ ਲਾਲੇ ਕਿਆ ਚਤਰਾਈ, ਸਾਹਿਬ ਕਾ ਹੁਕਮ ਨਾ ਕਰਨਾ ਜਾਈ। ਮਾਂ ਲਾਲੀ ਪਿਓ ਲਾਲਾ ਮੇਰਾ, ਹਉ ਲਾਲੇ ਕਾ ਜਾਇਆ। ਲਾਲੀ ਨਾਚੇ ਲਾਲਾ ਗਾਵੇ, ਭਗਤ ਕਰੇ ਹਰ ਰਾਇ। ਕਹਿ ਅਸੀਂ ਤੇ ਤੇਰੇ ਦਰ ਦੇ ਗੁਲਾਮ ਆ, ਮੇਰਾ ਭਾਵੇਂ ਪਿਓ ਆ ਮੇਰੀ ਮਾਂ ਹੈ, ਇਹ ਸਤਿਗੁਰੂ ਮਹਾਰਾਜ ਤੇਰੇ ਦਰ ਦੇ ਅਸੀਂ ਗੁਲਾਮ ਆ। ਤੇਰੇ ਲਾਲੇ ਕਿਆ ਚਤਰਾਈ, ਸਾਹਿਬ ਕਾ ਹੁਕਮ ਨਾ ਕਰਨਾ ਜਾਈ। ਲਾਲਾ ਹਾਟ ਬਿਹਾਜਿਆ ਕਿਆ ਤਿਸ ਚਤਰਾਈ। ਹੁਣ ਜਿਹੜਾ ਵਿਕੇ ਗਿਆ, ਜਿਹੜਾ ਗੁਲਾਮ, ਉਹ ਚਤਰਾਈ ਕੀ ਕਰ ਸਕਦਾ? ਜੇ ਰਾਜ ਬਹਾਲੇ ਤਾਂ ਹਰ ਗੁਲਾਮ, ਘਾਸੀ ਕੋ ਹਰ ਨਾਮ ਕਢਾਈ। ਹੇ ਸਤਿਗੁਰੂ ਮਹਾਰਾਜ, ਜੇ ਤੂੰ ਰਾਜ ਵੀ ਦੇ ਦੇ ਤੇ ਗੁਲਾਮ ਨੂੰ ਕੀ ਹੈ? ਜੇ ਰਾਜ ਬਹਾਲੇ ਤਾਂ ਹਰ ਗੁਲਾਮ, ਫਿਰ ਵੀ ਮੈਂ ਗੁਲਾਮ ਰਵਾਂਗਾ ਤੇਰਾ। ਘਾਸੀ ਕੋ ਹਰ ਨਾਮ ਕਢਾਈ। ਤੇ ਜਿਹੜੇ ਘਾਹ ਖੋਦਦੇ ਸੀ ਨਾ, ਤੇ ਉਹਨਾਂ ਨੂੰ ਵੀ ਨਾਮ ਨਾਲ ਜੋੜ ਕੇ ਉਹਨਾਂ ਨੂੰ ਵੀ ਪ੍ਰਸਿੱਧ ਕਰ ਦਿੰਦਾ। ਉਹ ਕਿਰਪਾ ਕਰਦੇ ਨਾ। ਗੁਰੂ ਮਹਾਰਾਜ ਕਹਿੰਦੇ ਬਾਣੀ ਦੇ ਵਿੱਚ, ਕਹਿੰਦੇ ਉਹ ਪਰਮੇਸ਼ਰ ਜਦੋਂ ਰਹਿਮਤ ਕਰਦਾ, ਪਰਮੇਸ਼ਰ ਕਿਰਪਾ ਕਰਦਾ। ਸਤਿਗੁਰੂ ਕਹਿੰਦੇ ਜੇ ਤਖਤ ਬਸਾਲੇ ਤੋ ਦਾਸ ਤੁਮਾਰੇ, ਘਾਸ ਵਡਾਵੇ ਕੇਤਕ ਬੋਲਾ। ਤੇ ਉਹ ਤਾਂ ਐਡਾ ਵੱਡਾ ਪਰਮੇਸ਼ਰ ਹੈ, ਜੇ ਰਾਜ ਬਹਾਲੇ ਤਾਂ ਤੇਰੀ ਉਪਮਾ, ਜੇ ਨਿੰਦੇ ਤਾਂ ਛੋੜ ਨਾ ਜਾਏ। ਗੁਰੂ ਮਹਾਰਾਜ ਕਹਿੰਦੇ ਜੇ ਰਾਜ ਦੇ ਤਾਂ ਕਵਣ ਵਡਾਈ, ਜੇ ਭੀਖ ਮੰਗਾਵੇ ਤਾਂ ਕਿਆ ਘਟ ਜਾਈ। ਤੇ ਸਤਿਗੁਰੂ ਉਹ ਕਰਨ ਵਾਲਾ ਸਭ ਕੁਝ ਹੋਇਆ। ਜੇ ਰਾਜ ਬਹਾਲੇ ਤਾਂ ਹਰ ਗੁਲਾਮ, ਘਾਸੀ ਕੋ ਹਰ ਨਾਮ ਕਢਾਈ। ਜਨ ਨਾਨਕ ਹਰ ਕਾ ਦਾਸ ਹੈ ਹਰ ਕੀ ਵਡਿਆਈ। ਹਰੀ ਦਾ ਦਾਸ, ਹੇ ਸਤਿਗੁਰੂ ਮੈਂ ਤੇਰਾ ਦਾਸ ਹਾਂ, ਇਹ ਤੇਰੀ ਵਡਿਆਈ ਆ। ਜਨ ਨਾਨਕ ਹਰ ਕਾ ਦਾਸ ਹੈ ਹਰ ਕੀ ਵਡਿਆਈ। ਇਹ ਨਿਮਰਤਾ ਦੀ ਹੱਦ ਹੈ। ਗੁਰੂ ਪਾਤਸ਼ਾਹ ਕਹਿੰਦੇ ਮੇਰੇ RAM ਮੈਂ ਮੂਰਖ ਹਰ ਰਾਖ ਮੇਰੇ ਗੁਸਈਆ, ਜਨ ਕੀ ਉਪਮਾ ਤੁਝੇ ਵਡਈਆ। ਹੁਣ ਤਾਂ ਸਾਡੇ ਵਿੱਚ ਅਸੀਂ ਭਾਵੇਂ ਗੁਰਦੁਆਰੇ ਦੇ ਪ੍ਰਬੰਧ ਕਰਦੇ ਹਾਂ ਜਾਂ ਅਸੀਂ ਗੁਰ ਪ੍ਰਚਾਰ ਕਰਦੇ ਹਾਂ, ਸਾਡੇ ਵੱਲ ਮੇਰੇ ਵਰਗਾ ਕੋਈ ਹੈ ਹੀ ਨਹੀਂ। ਜੋ ਸੇਵਾ ਮੈਂ ਪ੍ਰਧਾਨ ਬਣ ਕੇ ਕੀਤੀ ਹੈ ਨਾ, ਉਹ ਕੋਈ ਕਰ ਹੀ ਨਹੀਂ ਸਕਦਾ। ਤੋ ਇੱਦਾਂ ਹੰਕਾਰ ਆ ਜਾਂਦਾ। ਸਤਿਗੁਰੂ ਮਹਾਰਾਜ ਕਹਿੰਦੇ, ਹੁਣ ਗੁਰੂ ਰਾਮਦਾਸ ਕਹਿੰਦੇ ਮੇਰੇ RAM ਮੈਂ ਮੂਰਖ ਹਰ ਰਾਖ ਮੇਰੇ ਗੁਸਈਆ ਜਨ ਕੀ ਉਪਮਾ। ਜੇ ਕੋਈ ਉਪਮਾ ਸਾਡੀ ਕਰ ਰਿਹਾ ਤੁਝੇ ਵਡਈਆ, ਇਹ ਸਤਿਗੁਰੂ ਤੇਰੀ ਵਡਿਆਈ ਹੈ। ਗੁਰੂ ਮਹਾਰਾਜ ਕਿਰਪਾ ਕਰਨ। ਇੰਨੀਆਂ ਬੇਨਤੀਆਂ ਆਪ ਜੀਆਂ ਨੇ ਪ੍ਰਵਾਨ ਕਰਨੀ ਹੈ। ਸਾਧ ਸੰਗਤ ਜੀ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।